ਇੱਥੇ ਤਿੰਨ ਨੌਜਵਾਨ ਪਲੈਟੀਨਾ ਮੋਟਰਸਾਈਕਲ ਤੇ ਆਏ ਆ, ਨਕਾਬਪੋਸ਼ ਮੋਟਰਸਾਈਕਲ ਆਏ ਆ। ਆ ਕੇ ਜਿਹੜਾ ਇਹਨਾਂ ਦੇ petrol Pump ਦੇ ਸ਼ੋਰੂਮ ਦੇ ਅੰਦਰ ਗਏ ਆ। ਉੱਥੇ ਜਿਹੜੇ ਲੜਕੇ ਬੈਠੇ ਸੀ, ਉਹਨਾਂ ਦੇ ਕੋਲੋਂ ਉਹ ਆਪਣਾ ਕੈਸ਼ ਸੰਭਾਲ ਰਹੇ ਸੀ ਤੇ ਉਹਨਾਂ ਨੇ ਆ ਕੇ ਇੱਕ ਨੇ ਉਹਨਾਂ ਨੂੰ ਪਿਸਟਲ ਦਿਖਾਇਆ ਤੇ ਇੱਕ ਦੇ ਕੋਲੋਂ 20,000 ਰੁਪਏ ਜਿਹੜੇ ਦੱਸ ਰਹੇ ਨੇ ਤੇ ਇੱਕ ਦੇ ਕੋਲੋਂ 30,000 ਰੁਪਏ ਖੋਹ ਕੇ ਲੈ ਗਏ।
ਦੋ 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 ਜਣਿਆਂ ਕੋਲ ਆ ਪਿਸਟਲ। ਉਹ ਇੱਕ ਉਹਦੇ ਕੋਲ, ਦੋ ਆ।
ਆ ਪਾਈਓ ਮੈਨੂੰ ਫੋਟੋ।
ਇੱਕ ਮਿੰਟ, ਇੱਧਰ ਰੱਖੋ।
ਸਿੱਧਾ ਕਮਰੇ।
ਜਾਣਾ ਜਾਣਾ, ਤੁਰ ਲੈ ਤੁਰ।
ਜਿੱਥੇ ਮੋਟਰਸਾਈਕਲ ਆ, ਉੱਥੇ ਕੈਮਰਾ ਹੈਗਾ।
ਫੋਟੋ ਯਾਰ ਕਿਹੜੇ ਫੋਨ ਤੇ ਪਾਈ ਆ?
ਇਹ ਉਧਰ ਹੀ ਹੈ, ਉਧਰ ਹੀ ਹੈ।
ਇੱਕ ਮਿੰਟ, ਨਹੀਂ, ਉਹਦੇ ਲਾਗੇ ਨੰਬਰ ਪਤਾ ਲੱਗ ਜਾਵੇ।
ਆਏ ਹੋ ਗਏ ਇਹ।
ਮੀਟਰ ਸਾਨੂੰ ਗਏ ਨਾ, ਇੱਕ ਮਿੰਟ।
ਇਹ ਮੁੜ ਗਏ।
ਉਧਰ ਨੂੰ ਗਏ।
ਆਇਆ ਮੁੰਡੇ।
ਨਹੀਂ ਨਹੀਂ, ਇਹ ਤਾਂ ਆਪਣੇ ਹੈ।
ਇਸ 8:24 ਤੇ ਦੇ ਕਰੀਬ ਇੱਥੇ ਤਿੰਨ ਨੌਜਵਾਨ ਪਲੈਟੀਨਾ ਮੋਟਰਸਾਈਕਲ ਤੇ ਆਏ ਆ, ਨਕਾਬਪੋਸ਼ ਮੋਟਰਸਾਈਕਲ ਆਏ ਆ। ਆ ਕੇ ਜਿਹੜਾ ਇਹਨਾਂ ਦੇ petrol Pump ਦੇ ਸ਼ੋਰੂਮ ਦੇ ਅੰਦਰ ਗਏ ਆ। ਉੱਥੇ ਜਿਹੜੇ ਲੜਕੇ ਬੈਠੇ ਸੀ, ਉਹਨਾਂ ਦੇ ਕੋਲੋਂ ਉਹ ਆਪਣਾ ਕੈਸ਼ ਸੰਭਾਲ ਰਹੇ ਸੀ ਤੇ ਉਹਨਾਂ ਨੇ ਆ ਕੇ ਇੱਕ ਨੇ ਉਹਨਾਂ ਨੂੰ ਪਿਸਟਲ ਦਿਖਾਇਆ ਤੇ ਇੱਕ ਦੇ ਕੋਲੋਂ 20,000 ਰੁਪਏ ਜਿਹੜੇ ਦੱਸ ਰਹੇ ਨੇ ਤੇ ਇੱਕ ਦੇ ਕੋਲੋਂ 30,000 ਰੁਪਏ ਖੋਹ ਕੇ ਲੈ ਗਏ। ਤੇ ਉਸੇ ਵਕਤ ਜਿਹੜਾ ਸਾਡੇ ਪੁਲਿਸ ਪਾਰਟੀਆਂ ਮੌਕੇ ਤੇ ਆ ਗਈਆਂ ਤੇ ਆ ਕੇ ਅਸੀਂ ਜੋ CCTV footage ਵਗੈਰਾ ਚੈੱਕ ਕਰ ਰਹੇ ਹਾਂ ਤੇ ਉਹਦੀ ਅੱਗੇ ਤਫਤੀਸ਼ ਜਾਰੀ ਹੈ।
CCTV 'ਚ ਸਰ ਸਾਹਮਣੇ ਆਇਆ ਕੁਛ ਕਿ ਉਹ ਚਿਹਰੇ ਪਛਾਣ ਹੋ ਰਹੇ ਉਹਨਾਂ ਦੇ?
ਫਿਲਹਾਲ ਤਾਂ CCTV ਦੇ ਵਿੱਚ ਤਿੰਨ ਲੜਕੇ ਜਿਹੜੇ ਆ ਉਹ ਅੰਦਰ ਆਉਂਦੇ ਦਿਖਾਈ ਦੇ ਰਹੇ, ਨਕਾਬਪੋਸ਼ ਨੇ, ਉਹਨਾਂ ਦਾ ਫੇਸ ਨਜ਼ਰ ਨਹੀਂ ਆ ਰਹੇ ਤੇ ਬਾਕੀ ਜਿਹੜੀ ਹੈ ਤਫਤੀਸ਼ ਜਾਰੀ ਹੈ।
ਪਲੈਟੀਨੇ ਦਾ ਨੰਬਰ ਵਗੈਰਾ ਵੀ ਆਇਆ ਵਿੱਚ ਕਿ ਨਹੀਂ, ਕੁਛ ਨਹੀਂ ਆਇਆ?
ਨਹੀਂ ਨਹੀਂ ਨਹੀਂ, ਨੰਬਰ ਨਹੀਂ ਫਿਲਹਾਲ ਚੈੱਕ ਕਰ ਰਹੇ ਹਾਂ।
ਪਿਸਟਲ ਇੱਕ ਨਹੀਂ ਦਿਖਾਇਆ ਕਿ ਤਿੰਨਾਂ ਕੋਲ ਸੀਗਾ ਜੀ ਕੁਛ CCTV ਦਾ?
ਬ੍ਰਦਰ, ਅਸੀਂ ਚੈੱਕ ਕਰ ਰਹੇ ਹਾਂ ਜੀ।
ਠੀਕ ਹੈ ਸਰ।
ਠੀਕ, thank you.